ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਭੋਮਾ, ਤਹਿਸੀਲ ਮਜੀਠਾ ਤੇ ਜ਼ਿਲ੍ਹਾ ਅੰਮ੍ਰਿਤਸਰ। ਗੁਰਸੇਵਕ ਵੀਰ ਕੋਲ ਅੱਜ ਆਪਾਂ ਆਏ ਆ ਤੇ ਅੱਜ ਇੱਕ ਤੁਹਾਨੂੰ ਸੱਜਰ ਸੂਈ ਵੈੜ ਤੁਹਾਨੂੰ ਦਿਖਾਵਾਂਗੇ ਤੇ ਇੱਕ ਆ ਬੱਚੇ ਤੋਂ ਬਿਨਾਂ ਤੁਹਾਨੂੰ ਦਿਖਾਉਣੀ ਆ। ਗੱਲਬਾਤ ਹੁਣ ਆਪਾਂ ਕਰਦੇ ਆ ਵੀਰ ਜੀ ਉਹਨਾਂ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਹਰਪ੍ਰੀਤ, ਸਤਿ ਸ੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਬਸ ਕਿਰਪਾ ਤੁਹਾਡੀ, ਤੁਸੀਂ ਸੁਣਾਓ, ਠੀਕ ਠਾਕ ਜੀ?
ਹਾਂਜੀ, ਸਭ ਠੀਕ ਠਾਕ ਜੀ। ਤੇ ਚਲੋ ਨਾਮ ਦੱਸ ਤੇ ਕਰੀਏ ਆਪਣਾ।
ਨਾਮ ਵੀਰ ਜੀ ਆਪਣਾ ਗੁਰਸੇਵਕ ਸਿੰਘ ਆ।
ਹਾਂਜੀ।
ਪਿੰਡ ਆਪਣਾ ਭੋਮਾ, ਤਹਿਸੀਲ ਮਜੀਠਾ, ਜ਼ਿਲ੍ਹਾ ਆਪਣਾ ਅੰਮ੍ਰਿਤਸਰ ਜੀ।
ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
ਫੋਨ ਨੰਬਰ ਆਪਣਾ ਹੈਗਾ 79733 44841।
ਠੀਕ ਹੈ ਜੀ।
ਹਾਂਜੀ।
ਤੇ ਸ਼ੁਰੂਆਤ ਫਿਰ ਸੱਜਰ ਸੂਈ ਤੋਂ ਕਰ ਲਈ ਹਨਾ ਆਪਾਂ?
ਹਾਂਜੀ।
ਤੇ ਜਿਹੜੀ ਆਪਣੀ ਵੈੜ ਕਿੰਨਵਾਂ ਸੂਆ ਸੂਈ ਜੀ?
ਇਹ ਪਹਿਲਾ ਸੂਆ ਸੂਈ ਵੀਰ ਜੀ।
ਅੱਛਾ, ਪਹਿਲਾ ਸੂਆ ਸੂਈ।
ਹਾਂਜੀ।
ਤੇ ਕਿੰਨਾ ਕੁ ਚਿਰ ਹੋ ਗਿਆ ਇਸ ਸੂਈ ਨੂੰ?
ਇਹਨੂੰ ਸੂਈ ਨੂੰ ਵੀਰ ਹਫਤਾ ਹੋ ਗਿਆ ਜੀ।
ਹਫਤਾ ਹੋ ਗਿਆ ਸੂਈ ਨੂੰ।
ਹਾਂਜੀ।
ਤੇ ਦੁੱਧ ਕਿੰਨਾ ਤਿਆਰ ਕਰ ਗਈ ਜੀ?
ਦੁੱਧ ਵੀਰ ਜੀ ਇਸ ਟਾਈਮ ਮੌਕੇ ਤੇ ਪੂਰਾ 10 ਕਿਲੋ ਤਿਆਰ ਆ।
ਤਿਆਰ ਬਿਲਕੁਲ 10 ਲੀਟਰ?
ਹਾਂਜੀ ਹਾਂਜੀ, 2-3 ਟਾਈਮ ਚਵਾ ਕੇ ਦਵਾਂਗੇ ਵੀਰ ਜੀ।
ਕਿੰਨਾ ਕੁ ਚਵਾ ਜੂਗੀ ਦੁੱਧ ਦੇ?
ਵੀਰ ਜੀ ਇਸ ਹਿਸਾਬ ਨਾਲ ਹੈਗੀ ਵੱਛੀ ਆ, ਪੈਰੋਂ ਪਰ ਵਧਣ ਡਈ ਆ। ਜ਼ਿਆਦਾ ਤੇ ਆਪਾਂ ਕਹਿੰਦੇ ਨਹੀਂ, 13-14 ਕਿਲੋ ਚਾਹੀਦਾ ਚਵਾਉਣਾ ਨੂੰ ਘੱਟੋ ਘੱਟ ਵੀ।
ਤੋਰਦੀ ਹਾਂ ਫਿਰ ਇਹਨਾਂ।
ਹਾਂਜੀ। ਇੱਥੋਂ ਘੁਮਾ ਦੇ ਵੀਰ ਜੀ। ਜੇ
ਬਾਕੀ ਕੰਪੈਕਟ ਹਵਾਨੇ ਦੀ ਆ।
ਹਾਂ ਹੁਣ ਵੀਰ ਜੀ ਵਿਖਾ ਦੇ ਲੱਗੇ।
ਬਾਕੀ ਜਿਸ ਤਰ੍ਹਾਂ ਆਮ ਗਾਵਾਂ ਦੇ ਕੱਦ ਹੁੰਦੇ, ਜਿਸ ਤਰ੍ਹਾਂ ਆਪਣੇ ਇੱਧਰ ਨੋਰਮਲ ਗਾਵਾਂ ਹੁੰਦੀਆਂ ਵਾ, ਓਡਾ ਕੁ ਇਹਦਾ ਕੱਦ ਵਜੂਦ ਆ। ਨਾ ਬਹੁਤਾ ਵੱਡਾ ਤੇ ਨਾ ਬਹੁਤਾ ਛੋਟਾ। ਬਾਕੀ ਥੱਲਿਓਂ ਬੜੀ ਸਫਾਈ ਦੀ ਆ ਜਿਹੜੀ, ਕੰਪੈਕਟ ਹਵਾਨੇ ਦੀ ਆ ਜਿਹੜੀ। ਬਾਕੀ ਦੁੱਧ ਦੀ ਕੋਈ ਵੀਰ ਆਪਣੀ ਚਵਾਈ ਕਰਕੇ ਖੜੇ ਹਨਾ।
ਬਾਕੀ ਵੀਰ ਜੀ, ਇੱਕ ਬੇਨਤੀ ਨਾ ਤੇ ਆਪਾਂ ਹਰ ਇੱਕ ਵੀਰ ਨੂੰ ਕਹਿੰਦੇ ਆ ਪੈਸੇ ਬੜੇ ਔਖੇ ਬਣਦੇ ਆ।
ਹਾਂਜੀ।
ਇੱਥੇ ਵੀਰ ਜੀ ਆਓ ਮੇਰੇ ਘਰ, 2 ਟਾਈਮ 3 ਟਾਈਮ ਤਸੱਲੀ ਕਰੋ।
ਠੀਕ ਹੈ।
ਸਾਡੀ ਗੇਟੋਂ ਬਾਹਰ ਨਿਕਲੀ ਸਾਡੀ ਵੀਰ ਜੀ ਕੋਈ ਗਰੰਟੀ ਨਹੀਂ ਕਿ ਇਹ 'ਚ ਵੀ ਸਾਹ ਪੁਰਾਣੇ ਹੈਗੇ, ਇਹ ਵੀ ਜੀਵ ਆ ਇੱਕ। ਕਈ ਟਾਈਮ ਵੀਰ ਜੀ ਮੌਸਮ ਵੱਧਦਾ ਠੰਡ ਹੋ ਲੱਗ ਜਾਂਦੀ ਸਾਡਾ ਜਾਨਵਰ ਨੂੰ, ਕਈ ਟਾਈਮ ਜਾ ਕੇ ਉੱਪਰ ਆਪਾਂ ਨੂੰ ਕਰ ਜਾਂਦਾ ਵਾ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਸਾਰੇ ਵੀਰਾਂ ਹੱਥ ਜੋੜ ਕੇ ਬੇਨਤੀ ਹੈ, ਇੱਥੇ ਆਓ ਤਸੱਲੀ ਕਰੋ ਵੀਰ ਜੀ।
ਆਹੋ, ਇੱਥੇ ਤੁਹਾਡੇ ਘਰੋਂ ਠੀਕ ਆ।
ਘਰ ਜਾ ਕੇ ਰਾਜੀ ਖੁਸ਼ੀ ਦਾ ਦਿਓ, ਲਾਂਭਾ ਨਹੀਂ ਆਪਾਂ ਕੋਈ ਵੀ ਲੈਣਾ, ਇੱਥੇ ਤਸੱਲੀ ਫੁੱਲ ਕਰੋ ਆਪਣੀ।
ਇੱਥੇ
ਜੇ ਕੋਈ ਵੀਰ ਦੂਰੋਂ ਆਉਂਦਾ ਨਹੀਂ ਉਹਦੇ ਕੋਲ ਆ ਜਾਂਦਾ, ਵੀਡੀਓ ਕਾਲ ਤੇ ਟਾਈਮੋ ਟਾਈਮ 12-12 ਘੰਟੇ ਬਾਅਦ ਚਵਾਈ ਕਰਾ ਲਓ।
ਅੱਛਾ। ਠੀਕ ਹੈ ਜੀ।
ਹਾਂਜੀ ਵੀਰ ਜੀ, ਪੂਰੀ ਪੂਰੀ ਤਸੱਲੀ ਵੀਰ ਜੀ, ਆਪਾਂ ਤਾਂ ਆਪ ਕਹਿੰਦੇ ਆਪਾਂ ਤਸੱਲੀ ਕਰਕੇ ਲਿਆਂਦੀ ਆ, ਅਗਲਾ ਤਸੱਲੀ ਕਰਕੇ ਖੜੇ।
ਇਹ ਹੈ ਕਿ ਤਸੱਲੀ ਅਗਲੇ ਨੇ ਕਰਨੀ ਆਪਣੀ। ਤੇ ਇਹਦਾ ਕੀ ਰੱਖਣਾ ਮੁੱਲ ਫਿਰ?
ਮੁੱਲ ਵੀਰ ਜੀ ਬਾਕੀ ਸੀਲ ਠੰਡੀ ਆ ਬਿਲਕੁਲ, ਕੋਈ ਵੰਗਾ ਪਾਉਣ ਦੀ ਲੋੜ ਨਹੀਂ ਆ।
ਅੱਛਾ।
ਜਿੱਥੇ ਕਰਮ ਵਾਲੀ ਲੱਤ ਰੱਖ ਲਈ ਹੈ ਨਾ, ਉਥੋਂ ਲੱਤੋਂ ਲੱਤ ਨਹੀਂ ਚੁੱਕਦੀ।
ਠੀਕ ਹੈ ਜੀ।
ਹਾਂਜੀ।
ਕਿੰਨੇ ਦੀ ਦੇ ਦਈਏ?
ਵੇਖ ਲਓ ਵੀਰ ਜੀ, ਰੰਗ ਵੀ ਚੰਗਾ ਵਾ, ਦੁੱਧ ਵੀ ਚੰਗਾ।
ਹਾਂਜੀ।
ਦੁੱਧ ਜ਼ਿਆਦਾ ਨਹੀਂ ਕਹਿੰਦਾ ਆਪਾਂ 13-14 ਲੀਟਰ ਨੇ ਭਰ ਦੇਣਾ ਵਾ।
ਠੀਕ ਆ।
ਮੁੱਲ ਤੇ ਵੀਰ ਜੀ 45,000 ਕਰਦੇ ਆ, ਬਾਕੀ ਤੁਸੀਂ ਦੱਸ ਦਿਓ।
ਅੱਛਾ। ਨਹੀਂ, ਫਿਰ 45 ਤੇ ਤੁਸੀਂ ਧੱਕਾ ਹੀ ਕਰੀ ਜਾਂਦੇ ਜੇ ਤੇ।
ਕੋਈ ਗੱਲ ਨਹੀਂ, ਤੁਸੀਂ ਦੱਸੋ ਧੱਕਾ ਤੇ ਲੈ ਆਉਣੇ ਆਪਾਂ ਲਾਗੇ, ਕੋਈ ਗੱਲ ਨਹੀਂ ਆ।
ਪੰਜ ਤੇ ਡਾਓ ਤਲਾ ਪੂਰਾ।
ਉੱਪਰਲਾ ਪੰਜ ਡਾ ਦਈਏ, ਚਲੋ 40 ਕਰਦੇ ਆ।
ਹਾਂਜੀ।
ਹੋਰ ਦੱਸੋ ਤੁਸੀਂ।
ਹੋਰ ਕਿੰਨਾ ਤੁਸੀਂ ਆਪਣੀ ਖੁਸ਼ੀ ਨਾਲ ਕਰ ਦਿਓ।
ਹੋਰ ਵੀਰ ਜੀ 2000 ਮਾਨ ਕਰ ਦਾਂਗੇ।
38,000 ਦੀ ਦੇ ਦੋਗੇ?
ਹਾਂਜੀ, ਉਹ ਚ ਵੀਰ ਭਰਾ ਦਾ ਮਾਨਤਨ ਕਰਾਂਗੇ, ਕੋਈ ਫੋਨ ਲਾਓ ਨਾ ਉਹ ਚ ਵੀ।
ਫੋਨ ਲਾਵੇ ਕੋਈ ਹਨਾ।
ਹਾਂਜੀ ਹਾਂਜੀ, ਕਰਦਾ ਮਾਨਤਨ ਵੀਰ ਜੀ।
ਠੀਕ ਹੈ ਜੀ। ਤੇ ਹੁਣ ਇੱਕ ਗਾਂ ਹੋਰ ਤੁਹਾਨੂੰ ਬੱਚੇ ਤੋਂ ਬਿਨਾਂ ਤੁਹਾਨੂੰ ਦਿਖਾਉਣੀ ਆ।
ਆਹ ਥਣ ਦੇਖ ਸਕਦੇ ਹੋ ਇੱਕ ਵਾਰੀ। ਕਿੰਨਾ ਜੇ ਵੀਰ ਜੀ ਇਹਦੇ ਕੋਲ ਦੁੱਧ?
ਇਹਦੇ ਕੋਲ ਵੀਰ ਜੀ ਇਹਨੂੰ ਸੂਈ ਨੂੰ ਕੋਈ 2-2.5 ਮਹੀਨੇ ਹੋ ਗਏ ਆ।
ਅੱਛਾ, ਠੀਕ ਆ।
ਬੱਚਾ ਨਹੀਂ ਇਹਦਾ ਹੈਗਾ। ਇਹਦੇ ਕੋਲ ਜਿਹੜਾ ਪੱਕਾ ਆਪਾਂ ਚਵਾ ਦੇਣਾ ਦੋ ਟਾਈਮ ਗਏ ਵੀਰ ਨੂੰ 7 ਕਿਲੋ ਵਾ, ਵਿਖਾਵਾ ਭਾਵੇਂ 8-9 ਕਿਲੋ ਦਾ ਹੋਵੇ, ਜਿਹੜਾ ਲੀਟਰ ਦਾ ਬਣਾ ਦੇਣਾ 7 ਕਿਲੋ ਪੱਕਾ ਜੀ।
ਅੱਛਾ ਅੱਛਾ, ਠੀਕ ਆ।
ਹਾਂਜੀ, ਤੇ ਬਾਕੀ ਇਹਦਾ ਵੀਰ ਜੀ ਦੁੱਧ ਐ ਚਿੱਟਾ 4.5 5 ਫੈਂਟ ਵਾਲਾ ਵਾ।
ਤੇ ਤੋਰੋ ਮੇਰੇ ਕਰੀਬ।
ਬਾਕੀ ਵੀਰ ਜੀ ਇਹ ਵੀ ਠੰਡੀ ਆ, ਕੋਈ ਵੰਗਾ ਨਹੀਂ ਪਾਉਣਾ, ਏਦਾਂ ਬਹਿਣਾ, ਭਾੜਾ ਪਾਓ ਭਾਵੇਂ ਨਾ ਪਾਓ, ਬਹੁਤ ਸੀ ਠੰਡੀ ਵੀਰ ਜੀ।
ਤੇ ਇਹਦਾ ਵੀਰ ਜੀ ਕੀ ਰੱਖੀਏ ਫਿਰ ਆਪਾਂ ਮੁੱਲ?
ਮੁੱਲ ਵੀ ਇਹੋ ਵੀਰ ਜੀ, ਪੂਰੇ ਵੱਡੇ ਕੱਦ ਕਾਠ ਦੀ ਆ, ਦੁੱਧ ਵੀ ਚਿੱਟਾ 4.5 5 ਫੈਂਟ ਵਾਲਾ ਵਾ, ਇਹ 7 ਕਿਲੋ 10 ਦੇ ਬਰਾਬਰ ਹੀ ਆ।
ਹਾਂਜੀ, ਠੀਕ ਆ, ਠੀਕ ਆ,
ਮੁੱਲ ਵੀਰ ਜੀ ਦਾ 20,000 ਰੁਪਈਆ ਜੀ।
ਠੀਕ ਆ।
ਹਾਂਜੀ, ਬਾਕੀ ਤੁਸੀਂ ਦੱਸ ਦਿਓ, ਜਿੰਨਾ ਆਖੋ ਓਨਾ ਮਾਨਤਾਨ ਕਰ ਦਾਂਗੇ, ਪੂਰਾ ਫੁੱਲ ਮਾਨਤਾਨ ਕਰਾਂਗੇ।
ਕਿੰਨੇ ਦੀ ਦੇ ਦਈਏ? 17 ਦੀ ਕਰ ਦਈਏ?
ਨਹੀਂ ਵੀਰ ਜੀ, ਹੋਰ ਅੰਦਰ ਲਿਆਓ, ਹੋਰ ਅੰਦਰ ਲਿਆਓ।
16 ਦੀ? 15 ਦੀ?
15,000 ਚ ਵੀਰ ਜੀ 200 ਰੁਪਈਆ ਛੋਟ ਕਰਾਂਗੇ।
ਅੱਛਾ,
ਹਾਂਜੀ ਹਾਂਜੀ, ਤੇ ਇੱਕ ਜ਼ਰੂਰੀ ਬੇਨਤੀ ਵੀਰ ਜੀ, ਜਿਹਨੂੰ ਡੰਗਰ ਚੰਗੇ ਲੱਗਣ ਘਰ ਸਲਾਹ ਕਰਕੇ ਮੇਰਾ ਵੀਰ ਫੇਰ ਫੋਨ ਲਾਵੇ, ਟਾਈਮ ਪਾਸ ਨਾਲ ਮੇਰਾ ਭਰਾ ਕੋਈ ਫੋਨ ਨਾ ਲਾਵੇ, ਵਕਤ ਸਾਰਿਆਂ ਕੋਲ ਬੜਾ ਕੀਮਤੀ ਹੈ ਵੀਰ ਜੀ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ ਵੀਰ ਜੀ, ਓਕੇ ਧੰਨਵਾਦ। ਇੱਕ ਵੀਰ ਜੀ ਸੱਚ ਹੋਰ ਹੈਗੀ ਜੀ ਆਪਣੇ ਕੋਲ, ਆ ਜਾਓ।
ਅੱਛਾ, ਇੱਕ ਹੋਰ ਅੰਦਰ ਵੀ ਰੱਖੀ ਜੇ ਬੱਚਾ, ਨਾਲੇ ਇਹਦਾ ਗਾਂ ਦਾ ਵਿਖਾ ਦਈਏ ਤੁਹਾਨੂੰ।
ਹਾਂਜੀ ਹਾਂਜੀ, ਆਹ ਵੀਰ ਜੀ ਇੱਕ, ਹਾਂਜੀ ਆਹ ਬੱਚਾ ਮਾੜੀ ਲਾਈਟ ਜਗਾ ਦਿਓ ਨਾਲ,
ਆਹ ਜਿਹੜਾ ਬੱਚਾ ਜੇ, ਬੱਚਾ ਕਿ ਬੱਚੀ ਜੀ?
ਬੱਚਾ ਬੱਚਾ ਵੀਰ ਜੀ ਬੱਚਾ।
ਠੀਕ ਹੈ ਜੀ।
ਤੇ ਆਹ ਵੀਰ ਜੀ ਇੱਕ ਵੇਖਿਓ, ਮਾੜਾ ਜਿਹਾ ਕੱਢ ਦਈਏ ਨਾ ਤੋੜਨਾ ਕਿਉਂ।
ਇਹ ਕੀ ਜੇ ਵੀਰ ਜੀ ਦੱਸੀਏ ਇਹਦੇ ਬਾਰੇ?
ਇਹਦੇ ਕੋਲ ਵੀਰ ਜੀ 2-2.5 ਕਿਲੋ ਦੁੱਧ ਆ, ਪੱਠੀ ਪਾਰੀ ਮਿਲਦੀ ਆ, ਕਹੇ ਵੀਰ ਚਾਹ ਪਾਣੀ ਵਾਲੇ ਨਾਲ ਨਹੀਂ ਹੋਊ, ਉਹਨੂੰ ਦੇ ਦਾਂਗੇ ਵੀਰ ਜੀ 2000 ਰੁਪਏ ਦੀ।
ਅੱਛਾ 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 ਅੱਛਾ, 2000 ਤੋਂ ਗਾਂ ਸ਼ੁਰੂ।
ਹਾਂਜੀ ਹਾਂਜੀ ਜੀ, 2000 ਦੀ ਦੇਣਾ, ਕੋਈ ਗੱਲ ਹੀ ਨਹੀਂ ਆ।
2 ਕਿੱਲੋ ਹੈਗਾ ਜੀ ਪੱਕਾ ਦੁੱਧ?
ਹਾਂਜੀ ਹਾਂਜੀ, ਹੋਰ ਮਾਨਤਾਨ ਕਰਦਾ, ਕੋਈ ਗੱਲ ਨਹੀਂ ਵੀਰ ਜੀ, ਕੋਈ ਗੱਲ ਨਹੀਂ, ਜਿੱਦਾਂ ਕੋਈ ਭਰਾ ਕੋਈ ਮਾਤੜ ਬੰਦਾ ਕਰੂਗਾ, ਹੋਰ 2-400 ਛੱਡਦਾ, ਕੋਈ ਗੱਲ ਨਹੀਂ ਇਹਦੇ।
ਕਿੰਨਾ ਕੁ ਮਾਣ ਹੋਰ ਕੀ ਕਰ ਦੋਗੇ? 1500 ਦੀ ਦੇ ਦੋਗੇ?
ਇਹ ਵੀਰ ਜੀ ਮਾਤੜ ਬੰਦੇ ਦਵਾਂਗੇ, ਚੰਗੇ ਭਲੇ ਨੂੰ ਦੇਣੀ।
ਅੱਛਾ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਵੀਰ ਜੀ।
ਬਾਕੀ ਕੋਈ ਵੀਰ ਆਵੇ ਇੱਥੇ ਆਪਣੀ ਤਸੱਲੀ ਕਰਕੇ ਆਪਣੀ ਮਰਜ਼ੀ ਨਾਲ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।